ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠੇ ਅਜ਼ੀਜ਼ ਹਾਜ਼ਰੀਨ, ਅਤੀ ਸਤਿਕਾਰਯੋਗ ਸਨਮਾਨਯੋਗ ਗੁਰੂ ਖਾਲਸਾ ਗੁਰੂ ਸਾਧ ਸੰਗਤ ਜੀ, ਆਪ ਸਰਬ ਸੰਗਤਾਂ ਬੜੇ ਹੀ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਚਮਕੌਰ ਸਾਹਿਬ ਜੀਆਂ ਦੇ ਸ਼ਹੀਦ ਔਰ ਸ੍ਰੀ ਫਤਿਹਗੜ੍ਹ ਸਾਹਿਬ ਜੀਆਂ ਦੇ ਸ਼ਹੀਦੀ ਜੋੜ ਮੇਲ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜੋ ਸੰਧਿਆ ਦੇ ਸਮੇਂ ਦਾ ਸਮਾਗਮ ਆਪ ਜੀ ਹਰੇਕ ਸਾਲ ਬੜੇ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਬਾਬੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਕਰਵਾਉਂਦੇ ਹੋ। ਰਾਤਰੀ ਦੇ ਦੀਵਾਨ ਸਜੇ ਨੇ। ਮੇਰੇ ਤੋਂ ਪਹਿਲਾਂ ਗੁਰਮੁਖ ਪਿਆਰੇ ਆਪ ਜੀਆਂ ਦੇ ਨਾਲ ਕੀਰਤਨ ਦੀ ਸਾਂਝ ਪਾ ਕੇ ਗਏ ਨੇ, ਆਪ ਜੀਆਂ ਨੂੰ ਗੁਰ ਸ਼ਬਦ ਦੇ ਨਾਲ ਜੋੜ ਕੇ ਗਏ ਨੇ। ਜਿੰਨਾ ਸਮਾਂ ਵੀ ਗੁਰੂ ਮਹਾਰਾਜ ਸਾਨੂੰ ਆਪਣੇ ਚਰਨਾਂ ਵਿੱਚ ਬਿਠਾਉਣਗੇ, ਹੱਥ ਜੋੜ ਕੇ ਬੇਨਤੀ ਹੈ, ਓਨਾ ਸਮਾਂ ਇਕਾਗਰਤਾ ਬਖਸ਼ਿਸ਼ ਕਰਨੀ। ਚਿੱਤ ਨੂੰ ਗੁਰੂ ਕੇ ਚਰਨਾਂ ਨਾਲ ਜੋੜੀਏ, ਸੁਰਤ ਨੂੰ ਸ਼ਬਦ ਦੇ ਨਾਲ ਜੋੜੀਏ, ਮਨ ਨੂੰ ਟਿਕਾਉਣ ਦਾ ਯਤਨ ਕਰੀਏ, ਰਸਨਾ ਨੂੰ ਪਵਿੱਤਰ ਕਰੀਏ। ਇੱਕ ਵਾਰੀ ਗੱਜ ਕੇ ਆਖੋ ਸਤਨਾਮ, ਫਿਰ ਇੱਕ ਵਾਰੀ ਗੱਜ ਕੇ ਆਖੋ ਸਤਨਾਮ। ਕਲਗੀਆਂ ਵਾਲਿਆ ਕੌਮ ਦੇ ਸ਼ਹਿਨਸ਼ਾਹਾ, ਤੇਰੇ ਵਰਗੀ ਜੱਗ ਤੇ ਮਿਸਾਲ ਕੋਈ ਨਾ। ਮਿਸਾਲ ਤੋਂ ਭਾਵ ਤੇਰੇ ਵਰਗਾ ਪ੍ਰਮਾਣ ਕੋਈ ਨਹੀਂ ਦੇ ਸਕਦਾ, ਤੇਰੀ ਬਰਾਬਰੀ ਕੋਈ ਨਹੀਂ ਕਰ ਸਕਦਾ।
ਮੈਂ ਕਿਹਦੇ ਨਾਲ ਤੇਰੀ ਤਸ਼ਬੀਹ ਦਿਆਂ ਕਿ ਉਹ ਫਲਾਨਾ ਜਿਹੜਾ ਉਹ ਤੇਰੇ ਵਰਗਾ ਏ। ਕਲਗੀਆਂ ਵਾਲਿਆ, ਕੌਮ ਦੇ ਸ਼ਹਿਨਸ਼ਾਹ, ਤੇਰੇ ਵਰਗੀ ਜੱਗ ਤੇ ਮਿਸਾਲ ਕੋਈ ਨਾ। ਪੰਥ ਸਾਜਿਆ ਖੰਡੇ ਦੀ ਧਾਰ ਵਿੱਚੋਂ, ਇਹੋ ਜਿਹਾ ਵੀ ਡਿੱਠਾ ਕਮਾਲ ਕੋਈ ਨਾ। ਆਪੇ ਗੁਰੂ ਤੇ ਆਪੇ ਹੀ ਬਣੇ ਚੇਲਾ, ਤੇਰੇ ਜਿਹਾ ਵੀ ਦੀਨ ਦਿਆਲ ਕੋਈ ਨਾ। ਸਭ ਕੁਝ ਵਾਰ ਕੇ ਖਿੜ ਖਿੜ ਹੱਸਣਾ ਏ, ਐਸਾ ਮਾਂ ਨੇ ਜੰਮਿਆ ਲਾਲ ਕੋਈ ਨਾ। ਮੇਰੇ ਦੇਸ਼ ਦੀ ਧਰਤੀ ਦਾ ਕੋਈ ਜ਼ਰਰਾ ਭੁੱਲ ਸਕਦਾ ਨਹੀਂ ਅਹਿਸਾਨ ਤੇਰਾ। ਸਹੁੰ ਰੱਬ ਦੀ, ਝੂਠ ਨਹੀਂ ਸੱਚ ਆਖਾਂ, ਰਿਣੀ ਸਦਾ ਰਹਿਣਾ ਹਿੰਦੁਸਤਾਨ ਤੇਰਾ। ਇਹ ਜਿਹੜੀ ਭਾਰਤ ਭੂਮੀ ਹੈ, ਇਹ ਜਿਹੜਾ ਭਾਰਤ ਖੰਡ ਦੇਸ਼ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਬਾਬੇ ਸਾਹਿਬਜ਼ਾਦਿਆਂ ਦਾ ਕਰਜ਼ਾਈ ਹੈ। ਇੱਥੇ ਆਪਾਂ ਹਜ਼ਾਰਾਂ ਜਨਮ ਵੀ ਲੈ ਲਈਏ ਤੇ ਅਸੀਂ ਉਹ ਕਰਜ਼ਾ ਨਹੀਂ ਉਤਾਰ ਸਕਦੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੁਨੀਆ ਦੇ ਉੱਤੇ ਇੱਕ ਵਾਹਿਦ ਐਸੀ ਹਸਤੀ ਹੋਏ ਨੇ, ਜੇ ਉਹ ਕਲਮ ਚੁੱਕਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਦੁਬਾਰਾ ਬਾਣੀ ਲਿਖਾਈ, ਦਸਮ ਗ੍ਰੰਥ ਦੀ ਬੀੜ, ਸਰਬਲੋਹ ਦੀ ਬੀੜ, ਵਿਜੈ ਧਰ ਗ੍ਰੰਥ, ਜ਼ਫਰਨਾਮਾ, ਅਨੇਕਾਂ ਲਿਖਤਾਂ ਜਿਹੜੀਆਂ ਸਰਸਾ ਦੀ ਭੇਟਾ ਹੋ ਗਈਆਂ, ਉਹਨਾਂ ਦਾ ਅੰਤ ਕੋਈ ਨਹੀਂ। ਜੇ ਉਹਨਾਂ ਨੇ ਕਲਮ ਚੁੱਕੀ ਹੈ ਤੇ ਦੁਨੀਆ ਵਿੱਚ ਉਹਨਾਂ ਦੇ ਵਰਗਾ ਕਵੀ ਕੋਈ ਨਹੀਂ ਹੋਇਆ। ਤੁਸੀਂ ਜਦੋਂ ਜਾਪ ਸਾਹਿਬ ਦੀ ਬਾਣੀ ਨਿਤਨੇਮ ਦੇ ਵਿੱਚ ਪੜ੍ਹਦੇ ਆ ਨਾ, ਜਿਹੜੀ ਕਾਵਿ ਤੇ ਪਿੰਗਲ ਦੀ ਰਚਨਾ ਗੁਰੂ ਸਾਹਿਬ ਨੇ ਛੰਦਾਬੰਦੀ ਦੇ ਵਿੱਚ ਜਾਪ ਸਾਹਿਬ ਦੇ ਵਿੱਚ ਉਚਾਰੀ ਹੈ ਨਾ, ਉਹ ਹਰ ਕੋਈ ਨਹੀਂ ਉਚਾਰ ਸਕਦਾ। ਕਿੰਨੇ ਛੰਦ ਗੁਰੂ ਸਾਹਿਬ ਜੀਆਂ ਨੇ ਉਹਦੇ ਵਿੱਚ ਉਚਾਰਨ ਕੀਤੇ ਨੇ। ਹਰੇਕ ਛੰਦ ਦੀ ਚਾਲ ਵੱਖੋ ਵੱਖਰੀ ਹੈ, ਹਰੇਕ ਛੰਦ ਦੇ ਅੱਖਰ ਵੱਖੋ ਵੱਖਰੇ ਨੇ। ਦਸਮ ਦੀ ਬਾਣੀ ਵਿੱਚ 13 ਕੁੱਲ ਬਾਣੀਆਂ ਨੇ। ਔਰ ਇਹ ਜਿਹੜੀ ਬਾਣੀ ਹੈ, ਗੁਰੂ ਸਾਹਿਬ ਨੇ ਕਿਉਂ ਉਚਾਰਨ ਕੀਤੀ? ਰਹਿੰਦੀ ਦੁਨੀਆ ਤੱਕ ਖਾਲਸੇ ਦੇ ਅੰਦਰ ਵੀਰ ਰਸ ਨਾ ਮਰੇਗਾ, ਜਿੱਥੇ ਆਖੋ ਸਤਨਾਮ।
ਵਾਹਿਗੁਰੂ।
ਵੀਰ ਰਸ ਨੂੰ ਪੈਦਾ ਕਰਨ ਵਾਸਤੇ ਅੱਜ ਬੜੀਆਂ ਉਂਗਲਾਂ ਚੁੱਕਦੇ ਨੇ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜੇ ਸ਼ਮਸ਼ੀਰ ਚੁੱਕੀ ਹੈ ਤੇ 14 ਜੰਗਾਂ ਲੜੀਆਂ, 14 ਦੀਆਂ 14 ਅਸਾਵੀਆਂ ਜੰਗਾਂ, ਲੱਖਾਂ ਦੀ ਫੌਜ ਚੜ੍ਹ ਕੇ ਆਉਂਦੀ ਰਹੀ, ਗੁਰੂ ਮਹਾਰਾਜ ਦਾ ਮੁਕਾਬਲਾ ਨਹੀਂ ਕਰ ਸਕੇ। ਜਦੋਂ ਮਹਾਰਾਜ ਨੇ ਭੰਗਾਣੀ ਦਾ ਯੁੱਧ ਲੜਿਆ ਨਾ, ਭੰਗਾਣੀ ਦੇ ਯੁੱਧ ਦੇ ਵਿੱਚ ਜਿਹੜੇ ਦਾਮਲੇ ਪਿੰਡ ਦੇ ਰਹਿਣ ਵਾਲੇ ਪਠਾਨ ਸੀ, ਪੀਰ ਬੁੱਧੂ ਸ਼ਾਹ ਨੇ ਸਿਫਾਰਸ਼ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਭਰਤੀ ਕਰਵਾਏ, ਜਿਨ੍ਹਾਂ ਨੂੰ ਔਰੰਗਜ਼ੇਬ ਬਾਦਸ਼ਾਹ ਨੇ ਆਪਣੀ ਫੌਜ ਵਿੱਚੋਂ ਕੱਢ ਦਿੱਤਾ ਸੀ। ਤੇ ਜਦੋਂ ਜੰਗ ਸ਼ੁਰੂ ਹੋਈ ਨਾ ਪਹਾੜੀ ਰਾਜਿਆਂ ਦੇ ਨਾਲ, ਉਹ ਪਿੱਠ ਦੇ ਕੇ ਭੱਜ ਗਏ। ਉਹ ਗੁਰੂ ਸਾਹਿਬ ਦਾ ਸਾਥ ਛੱਡ ਕੇ ਪਹਾੜੀ ਰਾਜਿਆਂ ਦੇ ਨਾਲ ਜਾ ਰਲੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਹ ਜਿਹੜਾ ਯੁੱਧ ਸੀ, ਸਭ ਤੋਂ ਪਹਿਲਾਂ ਭੰਗਾਣੀ ਦਾ ਯੁੱਧ ਜਿੱਤਿਆ। 14 ਦੀਆਂ 14 ਜੰਗਾਂ ਗੁਰੂ ਸਾਹਿਬ ਨੇ ਫਤਿਹ ਕੀਤੀਆਂ ਨੇ। ਚੜ੍ਹਾਈ ਕਰਕੇ ਕਿਸੇ ਤੇ ਗਏ ਨਹੀਂ, ਜਿਹੜਾ ਚੜ੍ਹ ਕੇ ਆਇਆ ਉਹਨੂੰ ਛੱਡਿਆ ਨਹੀਂ। ਢਹਿ ਪਏ ਨੂੰ ਦੇਗ ਪੱਕੀ, ਚੜ੍ਹ ਕੇ ਆਉਣ ਵਾਲੇ ਨੂੰ ਤੇਗ ਪੱਕੀ। ਇਹ ਖਾਲਸੇ ਦਾ ਅਸੂਲ ਹੈ। ਰਹੋ ਵਿਚਾਰ, ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਆਨੰਦ ਵਰਤਾ ਰਹੇ ਨੇ। 10 ਲੱਖ ਫੌਜ ਨੇ ਆ ਕੇ ਘੇਰਾ ਪਾ ਲਿਆ। ਸਤਿਗੁਰੂ ਮਹਾਰਾਜ ਸਿੱਖਾਂ ਦੇ ਕਹਿਣ ਦੇ ਉੱਤੇ, ਮਾਤਾ ਜੀਆਂ ਦੇ ਕਹਿਣ ਦੇ ਉੱਤੇ, ਜੋ ਉਹਨਾਂ ਨੇ ਕਸਮਾਂ ਖਾਧੀਆਂ, ਚਾਹੇ ਮੁਗਲਾਂ ਨੇ ਖਾਧੀਆਂ, ਚਾਹੇ ਪਹਾੜੀ ਰਾਜਿਆਂ ਨੇ ਖਾਧੀਆਂ, ਤੁਸੀਂ ਹੈਰਾਨ ਹੋਵੋਗੇ, ਜਿਹੜੇ ਪਹਾੜੀ ਰਾਜੇ ਸੀ ਨਾ, ਹਿੰਦੂ ਰਾਜੇ, ਉਹਨਾਂ ਦੀ ਫੌਜ ਜਿਹੜੀ ਸੀ 65-70% ਸੀ ਉਹਨਾਂ ਦੀ ਫੌਜ, ਮੁਗਲਾਂ ਦੀ 30-35%। ਤੇ ਰਾਜੇ ਵੀ ਉਹ ਜਿਹੜੇ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਕਢਾਏ ਤੇ ਉਹਨਾਂ ਦੇ ਪੁੱਤ ਪੋਤਰੇ, ਜਿਨ੍ਹਾਂ ਦੇ ਰਾਜ ਭਾਗ ਗਰਕ ਹੋ ਜਾਣੇ ਸੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ, ਜਿਨ੍ਹਾਂ ਦੀਆਂ ਕੁੱਲਾਂ ਗਰਕ ਹੋ ਜਾਣੀਆਂ ਸੀ, ਉਹਨਾਂ ਨੂੰ ਕੈਦ ਤੋਂ ਛਡਾਇਆ ਤੇ ਉਹੀ ਦੁਸ਼ਮਣ ਬਣ ਗਏ। ਦੁਸ਼ਮਣ ਕਿਉਂ ਬਣੇ? ਕਿ ਗੁਰੂ ਗੋਬਿੰਦ ਸਿੰਘ ਸਾਡੀਆਂ ਪਹਾੜੀਆਂ ਦੇ ਵਿੱਚ ਆ ਕੇ ਨਗਾਰਾ ਵਜਾਉਂਦਾ ਗਾ। ਗੱਜ ਕੇ ਆਖੋ ਸਤਨਾਮ।
ਸਾਡੀਆਂ ਹੱਦਾਂ ਦੇ ਅੰਦਰ ਆ ਕੇ ਘੋੜਸਵਾਰੀ ਕਰਦਾ ਏ। ਸਾਹਿਬ ਕਹਿੰਦੇ ਸਾਰੀ ਧਰਤੀ ਸਾਡੀ ਹੈ, ਗੱਜ ਕੇ ਆਖੋ ਸਤਨਾਮ। ਕਬੀਰ ਧਰਤੀ ਸਾਧ ਕੀ ਤਸਕਰ ਬੈਸੈ ਗਾਹੇ, ਧਰਤੀ ਭਾਰ ਨਾ ਵਿਆਪਈ ਉਨਕੋ ਲਾਗੂ ਲਾਹੇ। ਸਤਿਗੁਰੂ ਮਹਾਰਾਜ ਜੀਆਂ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਣਾ। ਜਦੋਂ ਇਹ ਸਾਰੀ ਫੌਜ ਨੂੰ ਪਤਾ ਲੱਗਾ ਕਿ ਗੁਰੂ ਮਹਾਰਾਜ ਆਨੰਦਗੜ੍ਹ ਦਾ ਕਿਲ੍ਹਾ ਛੱਡ ਚੁੱਕੇ ਨੇ, ਕਿਤੇ ਤੁਹਾਨੂੰ ਹਿਸਟਰੀ ਵਿੱਚ ਨਹੀਂ ਮਿਲੇਗਾ ਕਿ 600-700 ਦੇ ਕਰੀਬ ਸਿੰਘ ਹੋਣ ਤੇ 10 ਲੱਖ ਫੌਜ 7 ਮਹੀਨੇ ਤੜਫਦੀ ਰਹੇ ਉਹਨਾਂ ਨੂੰ ਫੜਨ ਵਾਸਤੇ, ਤਰਲੋ ਮੱਛੀ ਹੁੰਦੀ ਰਹੇ ਤੇ ਉਹਨਾਂ ਦੇ ਵਿੱਚੋਂ ਇੱਕ ਵੀ ਉਹਨਾਂ ਦੇ ਹੱਥ ਨਾ ਆਵੇ, ਇੱਕ ਨੂੰ ਵੀ ਫੜ ਨਾ ਸਕਣ। ਇਹਦੇ ਤੋਂ ਵੱਡੀ ਬੁਜ਼ਦਿਲੀ ਕੀ ਹੋ ਸਕਦੀ ਹੈ? 7 ਮਹੀਨੇ ਘੇਰਾ ਪਾਈ ਰੱਖਿਆ 10 ਲੱਖ ਫੌਜ ਨੇ। ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਵਿੱਚ ਲਿਖਦੇ ਐ, ਇੱਕ ਇੱਕ ਮਿੱਟੀ ਦੀ ਮੁੱਠ ਵੀ ਸੁੱਟਦੇ ਨਾ ਆਨੰਦਗੜ੍ਹ ਕਿਲ੍ਹੇ ਦੇ ਅੰਦਰ, ਤੇ ਆਨੰਦਗੜ੍ਹ ਦਾ ਕਿਲ੍ਹਾ ਪੂਰਿਆ ਜਾਣਾ ਸੀ, ਇੰਨੀ ਫੌਜ ਸੀ। ਪਰ ਨੇੜੇ ਕਿਉਂ ਨਾ ਆ ਸਕੀ? ਸਾਰਿਆਂ ਨੂੰ ਪਤਾ ਸੀ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਿਆਂ ਨਹੀਂ ਫੜ ਸਕਦੇ। ਗੱਜ ਕੇ ਆਖੋ ਸਤਨਾਮ। ਕਿਉਂਕਿ ਹੱਥ ਪਹਿਲਾਂ ਸਾਰਿਆਂ ਨੂੰ ਲੱਗ ਚੁੱਕੇ ਨੇ, ਨੇੜੇ ਕੋਈ ਨਹੀਂ ਸੀ ਆਉਂਦਾ। ਮਹਾਰਾਜ ਜੇ ਕੋਈ ਨੇੜੇ ਆਉਂਦਾ ਵੀ ਸੀ, ਇੱਕ ਤੀਰ ਸਤਿਗੁਰੂ ਚਲਾਉਂਦੇ ਸੀ ਤਾਂ ਥੱਲੀ ਮਚਾ ਦਿੰਦੇ, ਲੋਥਾਂ ਦੇ ਲੋਥਾਂ ਚਾੜ੍ਹ ਦਿੰਦੇ ਸੀ। ਅਖੀਰ ਨੂੰ ਸੌਹਾਂ ਖਾਧੀਆਂ, ਤਰਲੇ ਲਏ, ਮਿੰਨਤਾਂ ਕੀਤੀਆਂ, ਹਾੜੇ ਕੱਢੇ, ਮਹਾਰਾਜ ਸਾਡੇ ਨੱਕ ਦਾ ਸਵਾਲ ਬਣ ਚੁੱਕਾ ਹੈ, ਸਾਡੀ ਇੱਜ਼ਤ ਦਾ ਸਵਾਲ ਬਣ ਚੁੱਕਾ, ਬਾਦਸ਼ਾਹ ਰੋਜ਼ ਸਾਨੂੰ ਲਾਹਨਤਾਂ ਪਾਉਂਦਾ ਔਰੰਗਜ਼ੇਬ ਬਾਦਸ਼ਾਹ, ਉਹ ਤੁਸੀਂ ਜਿਉਂਦਿਆਂ ਕਿਉਂ ਨਹੀਂ ਮਰ ਜਾਂਦੇ ਜਰਨੈਲੋ? 10 ਲੱਖ ਫੌਜ ਤੇ 700 ਬੰਦਾ 7 ਮਹੀਨੇ ਲੱਗ ਗਏ ਤੁਹਾਨੂੰ। ਅਖੀਰ ਨੂੰ ਗੁਰੂ ਮਹਾਰਾਜ ਨੇ ਕਿਲ੍ਹਾ ਛੱਡਣ ਦਾ ਪ੍ਰਣ ਕੀਤਾ। ਇਹ ਟਿੱਡੀ ਦਲ ਨੇ ਮਗਰ ਚੜ੍ਹਾਈ ਕਰ ਦਿੱਤੀ। ਸਤਿਗੁਰੂ ਮਹਾਰਾਜ ਸਭ ਤੋਂ ਪਹਿਲਾਂ ਭਾਈ ਉਦੇ ਸਿੰਘ ਨੂੰ ਕੋਲ ਬੁਲਾਇਆ, ਕਹਿਣ ਲੱਗੇ ਭਾਈ ਉਦੇ ਸਿੰਘ, ਤੂੰ ਸ਼ਾਹੀ ਟਿੱਬੀ ਦੇ ਉੱਤੇ 50 ਸਿੰਘ ਲੈ ਕੇ ਉੱਥੇ ਤਾਇਨਾਤ ਰਹਿਣਾ ਹੈ। ਜਿਹੜੀ ਫੌਜ ਪਹਾੜ ਵਾਲੇ ਪਾਸੋਂ ਹਮਲਾ ਕਰੇਗੀ ਉਹਦਾ ਮੁਕਾਬਲਾ ਤੂੰ ਕਰਨਾ, 50 ਸਿੰਘ ਤੇ ਲੱਖਾਂ ਦੀ ਫੌਜ। ਆਪਣੀ ਪੁਸ਼ਾਕ ਮਹਾਰਾਜ ਨੇ ਭਾਈ ਉਦੇ ਸਿੰਘ ਨੂੰ ਦਿੱਤੀ।
ਦੂਸਰਾ, ਗੁਰੂ ਸਾਹਿਬ ਜੀਆਂ ਨੇ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਨੂੰ ਕੋਲ ਬੁਲਾਇਆ, 100 ਸਿੰਘ ਦਿੱਤਾ ਨਾਲ। ਕਹਿਣ ਲੱਗੇ, ਤੁਸੀਂ ਝੱਖੀਆਂ ਪਿੰਡ ਦੀ ਜੂਹ ਦੇ ਵਿੱਚ ਜੂਝਣਾ ਹੈ, ਜਿਹੜੀ ਫੌਜ ਪਿੱਛੋਂ ਆ ਰਹੀ ਹੈ ਤੁਸੀਂ ਉਹਦਾ ਮੁਕਾਬਲਾ ਕਰਨਾ ਹੈ। ਤੇ ਜਦੋਂ ਤੁਹਾਨੂੰ ਵੱਡੇ ਫਰਜ਼ੰਦ ਅਜੀਤ ਸਿੰਘ ਤੇ ਭਾਈ ਬੁੱਢਾ ਸਿੰਘ ਆ ਕੇ ਮਿਲਣਗੇ ਨਾ, ਤੇ ਉਹਨਾਂ ਨੂੰ ਸਾਡਾ ਬਚਨ ਦੱਸ ਦਿਓ ਕਿ ਤੁਹਾਡੇ ਜੰਗ ਦੀ ਜਗ੍ਹਾ ਅੱਗੇ ਆ, ਤੁਸੀਂ ਨਾਲ ਰਲ ਜਾਓ ਆ ਕੇ, ਤੁਸੀਂ ਇੱਥੇ ਯੁੱਧ ਨਹੀਂ ਕਰਨਾ। ਉਹਨਾਂ ਨੂੰ ਅੱਗੇ ਭੇਜ ਦਿਓ। ਇੱਧਰ ਮਹਾਰਾਜ ਨੇ ਅਗਲੇ ਪਾਸੇ ਮਲਕਪੁਰ ਰੰਗੜਾ, ਉਧਰ ਭਾਈ ਬਚਿੱਤਰ ਸਿੰਘ, ਭਾਈ ਮਨੀ ਸਿੰਘ ਜੀਆਂ ਦੇ ਫਰਜ਼ੰਦ, ਉਹਨਾਂ ਨੂੰ 100 ਸਿੰਘ ਦੇ ਕੇ ਮਲਕਪੁਰ ਰੰਗੜਾ ਵਾਲੇ ਪਾਸੇ ਜਿਹੜੀ ਫੌਜ ਸਰਹੰਦ ਵਾਲੇ ਪਾਸੇ ਆਉਣੀ ਅੱਗੇ, ਉਹਦਾ ਟਾਕਰਾ ਕਰਨ ਵਾਸਤੇ ਉਹਨਾਂ ਨੂੰ ਤਾਇਨਾਤ ਕਰ ਦਿੱਤਾ। ਇੱਥੇ ਮਹਾਰਾਜ ਨੇ ਤਲਵਾਰਾਂ ਦੀਆਂ ਛਾਵਾਂ ਦੇ ਥੱਲੇ ਨਿਤਨੇਮ ਕੀਤਾ, ਆਸਾ ਦੀ ਵਾਰ ਪੜ੍ਹੀ, ਚਲਦੇ ਜੰਗ ਦੇ ਵਿੱਚ ਵੀ ਮੁਸਕਰਾਉਂਦਿਆਂ ਹੋਇਆਂ ਚਿਹਰੇ ਦਾ ਜਲਾਲ ਤੇ ਮਲਾਲ ਨੂਰ ਵੇਖਣ ਵਾਲਾ ਸੀ। ਸਤਿਗੁਰੂ ਕਹਿੰਦੇ, ਭਾਈ ਜੰਗ ਜਿੱਡੀ ਮਰਜ਼ੀ ਵੱਡੀ ਹੋਵੇ, 10 ਲੱਖ ਦੀ ਗੱਲ ਦੂਰ ਹੈ, 10 ਕਰੋੜ ਵੀ ਫੌਜ ਕਿਉਂ ਨਾ ਆ ਜਾਵੇ, ਨਿਤਨੇਮ ਨਹੀਂ ਛੱਡਣਾ। ਗੱਜ ਕੇ ਆਖੋ ਸਤਨਾਮ। ਨਿਜਮ ਨਹੀਂ ਛੱਡਣਾ। ਜਿਸ ਸਿੱਖ ਦਾ ਨਿਜਮ ਟੁੱਟ ਗਿਆ ਨਾ, ਜਿਹਦਾ ਨਿਤ ਨੇਮ ਟੁੱਟ ਗਿਆ, ਉਹ ਸਿੱਖ ਗੁਰਾਂ ਨੂੰ ਕਦੇ ਨਹੀਂ ਭਾਉਂਦਾ। ਇਹ ਗੱਲ ਪੱਥਰ ਦੇ ਉੱਤੇ ਲੀਕ ਹੈ, ਇਹਨੂੰ ਹਿਰਦੇ ਦੇ ਵਿੱਚ ਵਸਾਇਓ, ਆਪਣੇ ਦਿਲ ਦੀ ਪੱਟੀ ਦੇ ਉੱਤੇ ਇਹਨੂੰ ਲਿਖ ਲਿਓ ਕਿ ਜਿਸ ਸਿੱਖ ਦੇ ਕੋਲ ਨਿਤਨੇਮ ਹੈ, ਗੁਰੂ ਸਦਾ ਹੀ ਉਹਦੇ ਅੰਗ ਸੰਗ ਤੇ ਸਦਾ ਹੀ ਉਹਦੇ ਉੱਤੇ ਖੁਸ਼ ਹੈ। ਜਿਹਦੇ ਕੋਲੋਂ ਨਿਤਨੇਮ ਚਲਿਆ ਗਿਆ ਨਾ, ਉਹ ਭਾਵੇਂ 100 ਵਾਰੀ ਸਿੱਖ ਬਣਿਆ ਫਿਰੇ, ਉਹ ਸਿੱਖ ਨਹੀਂ ਹੋ ਸਕਦਾ, ਕਿਉਂਕਿ ਗੁਰੂ ਦਾ ਬਚਨ ਹੈ, ਰਹਿਣੀ ਰਹੈ ਸੋਈ ਸਿੱਖ ਮੇਰਾ। ਸਾਹਿਬ ਕਹਿੰਦੇ, ਮੈਂ ਤੇ ਚੱਲਦੇ ਜੰਗ ਵਿੱਚ ਵੀ ਨਿਤਨੇਮ ਨਹੀਂ ਛੱਡਦਾ, ਤੇ ਸਿੱਖਾ ਤੂੰ ਨਿਤਨੇਮ ਤੋਂ ਬਿਨਾਂ ਰੋਟੀ ਕਿੱਦਾਂ ਖਾ ਲੈਣਾ? ਗੱਜ ਕੇ ਆਖੋ ਸਤਨਾਮ। ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਸਾਹਿਬ ਨੇ ਸਾਨੂੰ ਮਰਿਆਦਾ ਦਿੱਤੀ ਹੈ, ਉਸ ਮਰਿਆਦਾ ਦੇ ਵਿੱਚ ਸਿੱਖ ਨੇ ਰਹਿਣਾ ਹੈ। ਜਿਹੜਾ ਉਸ ਮਰਿਆਦਾ ਦੇ ਵਿੱਚ ਰਹੇਗਾ ਉਹ ਸਿੱਖ ਹੈ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇੱਥੋਂ ਜਦੋਂ ਸਰਸਾ ਪਾਰ ਕਰਨ ਲੱਗੇ ਨੇ, ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਮੈਂ ਸਿਰਫ ਇਤਿਹਾਸ ਦੀਆਂ ਟੂਕਾਂ ਦੇਣੀਆਂ ਨੇ, ਬਾਕੀ ਸਾਰਾ ਕੁਝ ਤੁਹਾਡੇ ਨੇਤਰਾਂ ਦੇ ਅੱਗੇ ਹੈ। ਮੇਰੀ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਆਪਣੀ ਸੁਰਤ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜ ਕੇ ਰੱਖਿਓ, ਤਾਂ ਕਿ ਸਾਡੀ ਹਾਜ਼ਰੀ, ਸਾਡਾ ਇੱਥੇ ਬੈਠਣਾ ਪ੍ਰਵਾਨ ਹੋ ਜਾਵੇ।
ਇੱਕ ਪਾਸੇ ਮਾਤਾ ਗੁਜਰ ਕੌਰ ਜੀ ਛੋਟੇ ਫਰਜ਼ੰਦ, ਮਾਤਾ ਗੁਜਰ ਕੌਰ ਜੀਆਂ ਨੇ ਸੋਚਿਆ ਜੇ ਮੈਂ ਅੱਜ ਸਰਸਾ ਪਾਰ ਕੀਤੀ ਨਾ ਤੇ ਬਹੁਤ ਵੱਡੇ ਭਾਣੇ ਵਾਪਰ ਜਾਣੇ ਨੇ। ਉਹਨਾਂ ਨੇ ਸਰਸਾ ਨਹੀਂ ਪਾਰ ਕੀਤੀ। ਮਾਤਾਵਾਂ ਦੇ ਨਾਲ ਭਾਈ ਮਨੀ ਸਿੰਘ ਦਿੱਲੀ ਵਾਲੇ ਪਾਸੇ ਕੂਚ ਕਰ ਜਾਂਦੇ ਨੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਵੱਡੇ ਫਰਜ਼ੰਦਾਂ ਨੂੰ ਨਾਲ ਲੈ ਕੇ, ਪੰਜ ਪਿਆਰੇ ਨਾਲ ਨੇ, 35 ਕੁ ਸਿੰਘ ਨਾਲ ਨੇ ਗਿਣਤੀ ਦੇ। ਸਤਿਗੁਰੂ ਮਹਾਰਾਜ ਇੱਥੋਂ ਕੋਟਲਾ ਨਿਹੰਗ ਖਾਂ, ਜਿੱਥੇ ਅੱਜ ਗੁਰਦੁਆਰਾ ਭੱਠਾ ਸਾਹਿਬ ਬਣਿਆ ਹੋਇਆ ਹੈ। ਇਹ ਜਿਹੜਾ ਨਿਹੰਗ ਖਾਂ ਸੀ, ਜਦੋਂ ਤੁਸੀਂ ਇਹਦੀ ਹਿਸਟਰੀ ਪੜ੍ਹੋ ਨਾ, ਛੇਵੇਂ ਪਾਤਸ਼ਾਹ ਜੀਆਂ ਦੇ ਸਮੇਂ ਇਹਨਾਂ ਦੇ ਪਿਤਾ ਜਿਹੜੇ ਬਜ਼ੁਰਗ ਸੀ ਨਾ ਇਹਨਾਂ ਦੇ, ਉਹਨਾਂ ਨੇ ਕਾਬਲ ਕੰਧਾਰ ਦੇ ਵਿੱਚੋਂ ਘੋੜੇ ਲੈ ਕੇ ਆਉਣੇ ਤੇ ਲਿਆ ਕੇ ਗੁਰੂ ਸਾਹਿਬ ਦੇ ਕੋਲ ਵੇਚਣੇ ਤੇ ਸਿੱਖਾਂ ਨੂੰ ਦੇਣੇ। ਇੱਕ ਵਾਰੀ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਡੇ ਘਰ ਔਲਾਦ ਨਹੀਂ ਹੈ। ਤੇ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ, ਨਿਹੰਗ ਖਾਂ ਦਾ ਜਿਹੜਾ ਜਨਮ ਹੈ ਨਾ, ਇਹ ਛੇਵੇਂ ਪਾਤਸ਼ਾਹ ਦੇ ਬਚਨਾਂ ਦੇ ਨਾਲ ਹੋਇਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਛੇਵੇਂ ਪਾਤਸ਼ਾਹ ਦੇ ਬਚਨਾਂ ਨਾਲ ਹੋਇਆ ਸੀ। ਇਹਦਾ ਭੱਠਾ ਸੀ। ਗੁਰੂ ਮਹਾਰਾਜ ਜਦੋਂ ਭੱਠੇ ਦੇ ਕੋਲ ਗਏ, ਨੌਕਰ ਬੈਠੇ ਅੱਗ ਸੇਕਦੇ ਪਏ, ਠੰਡਾਂ ਦੇ ਦਿਨ ਸੀ। ਮਹਾਰਾਜ ਨੇ ਆਖਿਆ ਰਾਤ ਕੱਟਣੀ ਹੈ। ਕਹਿੰਦੇ ਜੀ ਅਸੀਂ ਵੀ ਇੱਥੇ ਅੱਗ ਸੇਕਦੇ ਹਾਂ, ਤੁਸੀਂ ਵੀ ਸੇਕ ਲਓ, ਤੁਸੀਂ ਵੀ ਰਾਤ ਕੱਟ ਲਓ। ਸਤਿਗੁਰਾਂ ਨੇ ਜਦੋਂ ਘੋੜਾ ਅੱਗੇ ਤੋਰਿਆ, ਉਹਦਾ ਪੌੜ ਲੱਗਿਆ ਭੱਠੇ ਨੂੰ, ਤਪਦਾ ਹੋਇਆ ਭੱਠਾ ਜਿਹੜਾ ਠੰਡਾ ਹੋ ਗਿਆ ਬਰਫ਼ ਦੇ ਵਾਂਗ। ਤਪਤ ਮਾਹੇ ਠਾਂਡ ਵਰਤਾਈ, ਅਨੰਦ ਭਇਆ ਦੁੱਖ ਨਾਠੇ ਭਾਈ।